ਦੋਸਤੋ, ਆ ਇੱਕ ਵੀਡੀਓ ਦੇਖ ਕੇ ਜਾਇਓ। ਵੀਰ ਨੇ ਵੀਡੀਓ ਦੇ ਵਿੱਚ ਇੱਕ ਅਜਿਹੀ ਗੱਲ ਕਰਤੀ, ਬਾਕੀ ਕਮੈਂਟ ਤੁਸੀਂ ਕਰਨਾ ਤੇ ਸ਼ੇਅਰ ਤੁਸੀਂ ਕਰਨਾ। ਸੁਣਿਓ ਗੌਰ ਨਾਲ।
ਚੰਗੀ ਭਲੀ ਜ਼ਿੰਦਗੀ ਤੇ ਦਿਲ ਬਾਗੋ ਬਾਗ ਸੀ, ਕਰੇਲੇ ਭਿੰਡੀ ਛੋਲੇ ਨਿੱਤ ਖਾਂਦਾ ਸਾਗੋ ਸਾਗ ਸੀ। ਮੈਂ ਇੱਕ ਦਿਨ ਸੋਚਿਆ ਵਿਆਹ ਹੀ ਕਰ ਲੈਂਦੇ ਆਂ, ਚੰਗੇ ਮਾੜੇ ਬੰਦੇ ਨਾਲ ਸਲਾਹ ਹੀ ਕਰ ਲੈਂਦੇ ਆਂ। ਚਲੋ ਜੀ, ਕਹਿ ਕੂਹ ਕੇ ਬਣ ਗਿਆ ਮਾਹੌਲ ਸੀਗਾ ਜੰਨ ਦਾ। ਅੱਜ ਤੋਂ ਮੁਰੀਦ ਸੀ ਮੈਂ ਹੋਣ ਲੱਗਾ ਰੰਨ ਦਾ। ਕਾਰ ਉੱਤੇ ਰੀਬਨ ਫੁਲਕਾਰੀ ਨਾਲੇ ਮੋਰ ਸੀ, ਕੁੜੀ ਦਿਖਾਈ ਕੋਈ ਹੋਰ ਸੀ ਤੇ ਨੰਦਾਂ ਉੱਤੇ ਹੋਰ ਸੀ। ਰੌਲਾ ਰੂਲਾ ਪਾ ਕੇ ਲਾਵਾਂ ਲੈ ਲੀਆਂ ਮੈਂ ਚਾਰ ਸੀ, ਅਗਲੇ ਹੀ ਦਿਨ ਮੇਰੇ ਡੇਲੇ ਆ ਗਏ ਬਾਹਰ ਸੀ। ਯਾਰ ਮੇਰੇ ਪੁੱਛਦੇ ਸੁਹਾਗ ਰਾਤ ਕਿਵੇਂ ਸੀ, ਤੱਤੇ ਤੱਤੇ ਦੁੱਧ 'ਚ ਲੁਆਜ਼ਮਾਤ ਕਿਵੇਂ ਸੀ। ਮੈਂ ਕਿਹਾ ਕਿਹੜੇ ਮੂੰਹੋਂ ਦੱਸਾਂ ਰਾਤੀਂ ਕੀ ਕੀ ਹੋਇਆ ਏ। ਫੁੱਲਾਂ ਵਾਲੇ ਥੱਬੇ ਵਿੱਚੋਂ ਨਿਕਲਿਆ ਗੰਡੋਆ ਏ। ਖੋਲ੍ਹੇ ਜਦੋਂ ਵਾਲ ਉਹਨੇ ਲੱਗਦੀ ਚੜੇਲ ਸੀ, ਮੇਕਅਪ ਲਾਹੁਣ ਬਾਅਦੋਂ ਲੱਗਦੀ ਕ੍ਰਿਸ ਗੇਲ ਸੀ। ਨਕਲੀ ਸੀ ਦੰਦ ਕੱਢ ਰੱਖ ਦਿੱਤੇ ਮੇਜ਼ ਤੇ, ਖਿਲਾਰਾ ਪਾ ਕੇ ਬੈਠ ਗਈ ਉਹ ਫੁੱਲਾਂ ਵਾਲੀ ਸੇਜ ਤੇ। ਕਹਿੰਦੀ ਖੇਡ ਮੇਰੇ ਨਾਲ ਅੱਜ ਚਿੜੀ ਉੱਡ ਕਾਂ ਉੱਡ, ਬੋਤਾ ਉੱਡ ਊਠ ਉੱਡ ਮੱਝ ਉੱਡ ਗਾਂ ਉੱਡ। ਮੈਂ ਕਿਹਾ ਅੱਜ ਦੀ ਇਹ ਰਾਤ ਚੰਨੋ ਬੜੀ ਹੀ ਹਸੀਨ ਏ, ਥੋੜ੍ਹੀ ਜਿਹੀ ਮਿੱਠੀ ਏ ਤੇ ਥੋੜ੍ਹੀ ਨਮਕੀਨ ਏ। ਇੱਕ ਮਿੱਕ ਹੋਈਏ ਆਪਾਂ ਮੇਲ ਹੋਵੇ ਸਾਹਾਂ ਦਾ, ਮੇਰੇ ਗਲ ਹਾਰ ਪਾ ਦੇ ਤੇਰੀਆਂ ਦੋ ਬਾਹਾਂ ਦਾ। ਉਹ ਇੰਨੀ ਗੱਲ ਸੁਣ ਉਹਦੀ ਹੋ ਗਈ ਅੱਖ ਲਾਲ ਸੀ, ਦੰਦਾਂ ਵਿੱਚ ਚੱਬ ਕੇ ਜੇ ਕੱਢੀ ਮੈਨੂੰ ਗਾਲ ਸੀ। ਦਾਜ 'ਚ ਲਿਆਈ ਲੀੜੇ ਧੋਣ ਵਾਲੀ ਥਾਪੀ ਸੀ, ਜ਼ੋਰ ਨਾਲ ਉਹਨੇ ਮੇਰੀ ਢੂਹੀ ਉੱਤੇ ਛਾਪੀ ਸੀ। ਪਿੱਛੇ ਦੀ ਉਹ ਆਈ ਆ ਕੇ ਬਾਂਹ ਸੀ ਮਰੋੜਤੀ, ਸੱਜੇ ਹੱਥ ਵਾਲੀ ਮੇਰੀ ਉਂਗਲੀ ਵੀ ਤੋੜਤੀ। ਸਾਰੀ ਰਾਤ ਲੜੀ ਨਾਲੇ ਵੱਢੀ ਗਈ ਘਰੂਟ ਸੀ, ਬੇਲਣੇ ਸਮੇਤ ਮੇਰੇ ਮਾਰੇ ਉਹਨੇ ਬੂਟ ਸੀ। ਕੰਨਾਂ ਵਿੱਚ ਝਰਨ ਝਰਨ ਹਿੱਲੀ ਇੱਕ ਜਾੜ੍ਹ ਸੀ, ਕਿਸੇ ਨੂੰ ਕੀ ਦੱਸਾਂ ਰਾਤੀਂ ਪਈਆਂ ਤਾੜ ਤਾੜ ਸੀ। ਉਹ ਜਿਹੜਾ ਕਹਿੰਦਾ ਮੇਰੇ ਵਾਲੀ ਬੋਲ ਕੇ ਦਿਖਾਵੇ ਤਾਂ, ਮੈਥੋਂ ਪੁੱਛੇ ਬਿਨਾਂ ਕਿਤੇ ਹਿੱਲ ਕੇ ਦਿਖਾਵੇ ਤਾਂ, ਉਹ ਦੁਨੀਆ ਦੇ ਝੂਠਿਆਂ ਚੋਂ ਸਿਰੇ ਦਾ ਹੀ ਝੂਠਾ ਏ। ਘਰੇ ਵੜਨ ਸਾਰ ਮੂੰਹ 'ਚ ਪਾ ਲੈਂਦਾ ਗੂਠਾ ਏ। ਬਾਈ ਹੱਥ ਜੋੜ ਕਹਿਨਾ ਵਾਂ ਕਿ ਏਸ ਰਾਹ ਆਇਓ ਨਾ, ਬੱਸੀਆਂ ਦੇ ਕਾਕੇ ਵਾਂਗੂ ਵਿਆਹ ਕਰਵਾਇਓ ਨਾ।